ਰੰਧਾਵਾ ਸਾਹਿਬ ਬਾਰੇ ਜਿੰਨਾ ਕੁ ਸੁਣਿਆ ਕਿ ਰੰਧਾਵਾ ਸਾਹਿਬ ਆਪਣੇ, ਬੇਸ਼ੱਕ ਰੰਧਾਵਾ ਸਾਹਿਬ ਪਤਾ ਨਹੀਂ ਤਾਂ ਆਪਣੇ ਤੋਂ ਬਹੁਤ ਜ਼ਿਆਦਾ ਦੂਰ ਆ, ਉਹਨਾਂ ਬਾਰੇ।
ਰੰਧਾਵਾ ਸਾਹਿਬ ਰੰਧਾਵਾ ਸਾਹਿਬ ਦੇਖੋ ਉੱਥੇ ਟੱਕਰ ਬੜੀ ਫਸਵੀਂ ਆ।
ਹਾਂਜੀ ਜੀ।
ਰੰਧਾਵਾ ਸਾਹਿਬ ਸੀਟ ਕੱਢ ਸਕਦੇ ਆ, ਯਾਨੀ ਕਾਂਗਰਸ ਗਿਣ ਸਕਦੀ ਆ ਕਿ ਫਸਵੀਂ ਸੀਟ ਦੇ ਵਿੱਚ ਇਹ ਆ ਸਕਦੀ ਆ। ਆਊਗੀ ਕੋਈ ਗਰੰਟੀ ਨਹੀਂ ਹੈ, ਕਿਉਂਕਿ ਜੋ ਗੁਰਦਾਸਪੁਰ ਦੇ ਹਲਕੇ ਆ ਨਾ, ਉੱਥੇ ਵੋਟ ਸਮੀਕਰਨ ਜਿਹੜਾ ਹੈ ਨਾ ਉਹ ਵੱਖੋ ਵੱਖਰਾ ਹੈ। ਕਿਤੇ ਈਸਾਈ ਵੋਟ ਵੀ ਤੁਹਾਨੂੰ ਮਿਲੇਗਾ ਉੱਥੇ ਦਸ ਤੋਂ ਵੀਹ ਪਰਸੈਂਟ, ਸ਼ਾਇਦ ਦਸ ਤੋਂ ਬਾਰਾਂ ਪਰਸੈਂਟ ਸੌਰੀ, ਈਸਾਈ ਵੋਟ ਵੀ ਤੁਹਾਨੂੰ ਮਿਲ ਜਾਏਗੀ। ਰਾਜਪੂਤ ਵੋਟ ਆ ਉੱਥੇ ਦੋ ਢਾਈ ਲੱਖ ਦੇ ਕਰੀਬ, ਹਿੰਦੂ ਵੋਟ ਤਾਂ ਹੈਗੀ ਹੈਗੀ ਆ, ਵਿੱਚ ਹੀ ਆ ਗਿਆ, ਤਾਂ ਸਿੱਖ ਵੋਟ ਵੀ ਹੈ। ਇਸ ਕਰਕੇ ਉੱਥੇ ਠੀਕ ਹੈ, ਜਿਸ ਤਰ੍ਹਾਂ ਦੇ ਸਥਾਨਕ ਲੋਕੀ ਜਿਹੜੇ ਰਾਜਨੀਤੀ ਨੂੰ ਬੜੇ ਬਰੀਕ ਚਸ਼ਮੇ ਨਾਲ ਦੇਖਦੇ, ਉਹਨਾਂ ਦਾ ਮੰਨਣਾ ਕਿ ਹੋ ਸਕਦਾ ਰੰਧਾਵਾ ਸਾਹਿਬ ਜਿੱਤ ਜਾਣ, ਪਰ ਜਿਹੜਾ ਜਿੱਤ ਹਾਰ ਦਾ ਮਾਰਜਨ ਹੋਏਗਾ ਬਹੁਤ ਘੱਟ ਹੋਏਗਾ। ਪਰ ਉਹਨਾਂ ਵਾਸਤੇ ਵੀ ਦੇਖੋ ਗੁਰਦਾਸਪੁਰ ਸੀਟ ਨਿਕਲ ਸਕਦੀ ਸੀਗੀ। ਖੁਦ ਤੁਸੀਂ ਦੇਖੋ ਕਿ ਮੋਦੀ ਸਾਹਿਬ ਪ੍ਰਚਾਰ ਕਰਕੇ ਗਏ ਨੇ, ਹੁਸ਼ਿਆਰਪੁਰ ਵਾਸਤੇ ਕਰ ਗਏ, ਗੁਰਦਾਸਪੁਰ ਵਾਸਤੇ ਵੀ ਕਰ ਗਏ ਸੀ ਮੈਨੂੰ ਲੱਗਦਾ, ਤਾਂ ਪਟਿਆਲੇ ਵਾਸਤੇ ਵੀ ਕਰ ਗਏ। ਤਾਂ ਉੱਥੇ ਗੁਰਦਾਸਪੁਰ ਦੀ ਜਿਹੜੀ ਸੀਟ ਕੱਢੀ ਜਾ ਸਕਦੀ ਆ, ਇਹ ਤਾਂ ਆਪਾਂ ਇਸ ਗੱਲ ਤੇ ਸਹਿਮਤ ਆ ਨਾ ਸਾਰੇ ਕਿ ਫਾਈਟ ਦੇ ਰਹੇ ਆ, ਚਾਂਸਸ ਆਪਣੇ ਬਣਾ ਰਹੇ ਨੇ। ਤਾਂ ਜੇ ਇੱਥੇ ਮੇਰੇ ਖਿਆਲ ਦੇ ਨਾਲ ਨਹੀਂ ਗਏ ਆ ਕਾਂਗਰਸ ਦੇ ਵੱਡੇ ਚੋਟੀ ਦੇ ਲੀਡਰ, ਤਾਂ ਕਿਤੇ ਨਾ ਕਿਤੇ ਇਹ ਜਾਂ ਤਾਂ ਸ਼ਡਿਊਲ ਕੋਈ ਇਸ ਤਰ੍ਹਾਂ ਦਾ ਹੈ ਜਾਂ ਫਿਰ ਕੋਈ ਕਾਰਨ ਹੋਰ ਹੋ ਸਕਦਾ ਹੈ, ਜਾਂ ਇਹਨਾਂ ਕੋਲ ਇਹ ਰਿਪੋਰਟਾਂ ਕਿ ਅਸੀਂ ਜਿੱਤ ਹੀ ਜਾਣਾ, ਇਹ ਵੀ ਹੋ ਸਕਦਾ ਹੈ।
ਹਾਂ, ਇਹ ਵੀ ਹੋ ਸਕਦਾ ਕਿ ਇੱਥੇ ਜ਼ੋਰ ਲਾਉਣ ਦੀ ਲੋੜ ਹੀ ਨਹੀਂ ਹੈ। ਜੀ ਜੀ।
ਜੀ
ਰਾਣਾ ਜੀ ਇੱਧਰਲੇ ਪਾਸੇ ਤੋਂ ਇਹ ਵੀ ਉਹ ਕਹਿੰਦੇ ਪਏ ਸਾਡੀਆਂ ਰਿਸ਼ਤੇਦਾਰੀਆਂ ਨਹੀਂ ਗੁਰਦਾਸਪੁਰ ਦੇ ਵਿੱਚ, ਉੱਥੋਂ ਪਤਾ ਲੱਗਿਆ ਕਿ ਰੰਧਾਵਾ ਸਾਹਿਬ ਚੰਗੀ ਤੁੱਕੀ ਕੱਢੀ ਆਉਂਦੇ ਨੇ ਜੀ ਕਹਿੰਦੇ ਕਿ।
ਅੱਜ ਰੰਧਾਵਾ ਸਾਹਿਬ ਇੱਕ ਤੇ ਇਹ ਪੁਰਾਣੇ ਲੀਡਰ ਆ, ਉਸ ਇਲਾਕੇ ਦੇ ਰਹਿਣ ਵਾਲੇ ਆ, ਚਿਹਰੇ ਆ ਤੇ ਵਿਚਰਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ।
ਫਿਰ ਤੁਹਾਨੂੰ ਪਤਾ ਉਹਨਾਂ ਦਾ ਇੱਕ ਅੰਦਾਜ਼ ਆ, ਜਿਵੇਂ ਟਿਪੀਕਲ ਕਹਿ ਲਓ ਜੱਟ ਨੇਤਾ ਜਿੱਦਾਂ ਬੋਲਦੇ ਚਾਲਦੇ ਆ, ਰੋਹਬਦਾਰੀ। ਉਹ ਤੇ ਚੱਲਦੀ ਗੱਡੀ 'ਚੋਂ ਕਈ ਵਾਰ ਪੱਤਰਕਾਰ ਨੂੰ ਵੀ ਕਹਿੰਦੇ ਆ, ਉਤਰ ਜਾ, ਉਤਰ ਜਾ ਮੇਰੀ ਗੱਡੀ 'ਚੋਂ, ਉਤਰ ਜਾ। ਉਹ ਪਤਾ ਹੀ ਆ ਤੁਹਾਨੂੰ
ਮਾਹੌਲ ਤਾਂ ਪੂਰਾ ਪਤਾ ਜੀ। ਚਲੋ ਇੱਧਰਲੇ ਪਾਸੇ ਮਿੰਟੂ ਜੀ ਕਹਿੰਦੇ ਕਿ ਬਾਈ ਰੰਧਾਵਾ ਸਾਹਿਬ ਨਹੀਂ ਇਕੱਲੇ ਗਰਮ, ਇੱਧਰੋਂ ਸੁਖਬੀਰ ਸਿੰਘ ਬਾਦਲ ਵੀ ਗਰਮ ਹੋਏ ਪਏ ਆ, ਕਹਿੰਦੇ ਕਿ ਆਪਦੇ ਲੀਡਰਾਂ ਤੇ ਕਈਆਂ ਤੇ ਹੀ ਕਹਿੰਦੇ ਕਿ ਬਾਈ ਰਡਾਰ ਤੇ ਆ ਬੰਦੇ, ਕਹਿੰਦੇ ਕਿ ਬਾਈ ਆ ਟੱਪਣ ਦੇ ਜਰਾ, ਕਹਿੰਦੇ ਕਿ ਬਾਈ।
ਦੇਖੋ ਚਲੋ ਉਹ ਤਾਂ ਹੁਣ ਜਿਹੜੇ ਜਿਹੜੇ ਕੰਪੇਨ ਕੰਪੂਨ ਨਹੀਂ ਕਰ ਰਹੇ ਹੋਣੇ ਤਾਂ ਉਹਨਾਂ ਤੇ ਨਾਰਾਜ਼ ਤੇ ਫਿਰ ਹੁੰਦਾ ਹੀ ਆ ਬੰਦਾ, ਰਡਾਰ ਤੇ ਹੁੰਦੇ।
ਜੀ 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 ਜੀ। ਗੱਲ ਕਹਿੰਦੇ ਕਿ ਬਾਈ ਵਿੱਚੋਂ ਮੈਨੂੰ ਲੱਗਦਾ ਕੱਢਣ ਕੁੱਢਣ ਦੀਆਂ ਗੱਲਾਂ ਵੀ ਚੱਲ ਸਕਦੀਆਂ ਨੇ ਮਿੰਟੂ ਜੀ, ਕਿ ਇਲੈਕਸ਼ਨਾਂ ਤੋਂ ਬਾਅਦ ਇੱਕ ਵਾਰੀ ਦੇਖਣਗੇ ਹਾਲੇ?
ਇਹ ਤਾਂ ਬਾਅਦ ਚ ਦੇਖਿਆ ਜਾਏਗਾ ਨਾ ਕਿ ਕੌਣ ਆ ਜਿਹੜਾ ਨਹੀਂ ਤੁਰਿਆ। ਉਹ ਤਾਂ ਸਾਰੀਆਂ ਪਾਰਟੀਆਂ ਹੀ ਕਰਦੀਆਂ ਹੁੰਦੀਆਂ, ਉਹਨਾਂ ਕੋਲ ਰਿਪੋਰਟ ਹੁੰਦੀ ਆ ਕਿ ਬਈ ਕਿਹੜਾ ਨਹੀਂ ਤੁਰ ਰਿਹਾ, ਕਿਹੜਾ ਤੁਰ ਰਿਹਾ ਵਾ, ਠੀਕ ਹੈ ਨਾ। ਫਿਰ ਉਹ ਬਾਅਦ ਦੇ ਵਿੱਚ ਪਤਾ ਲੱਗੂਗਾ।
ਜੀ ਜੀ ਜੀ। ਚਲੋ ਦੇਖਦੇ ਹਾਂ ਖੈਰ ਕੀ ਬਣਦਾ ਜੀ। ਫਿਲਹਾਲ ਤਾਂ ਗੱਲ ਇਹ ਹੈ ਕਿ ਬਈ ਚੋਣ ਪ੍ਰਚਾਰ ਆ ਜਿਹੜਾ ਮੇਰੇ ਖਿਆਲ ਨਾਲ ਸਾਢੇ ਚਾਰ ਹੋ ਗਏ ਆ, ਪੰਜ ਵਜੇ ਤੱਕ ਚੱਲੇਗਾ ਤੇ ਉੱਧਰੋਂ ਸਮਾਪਤ ਹੋ ਜਾਏਗਾ।